ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰੇ ਜਿਹੜੇ ਆਪਣੇ ਪਰਿਵਾਰ ਵਿੱਚ ਖੁਸ਼ ਰਹਿਣ, ਆਬਾਦ ਰਹਿਣ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਲੈ ਕੇ ਆਏ ਹਾਂ, ਅੱਜ ਅਸੀਂ ਜਿਹੜਾ ਵਾਲਾਂ ਤੇ ਸਪੈਸ਼ਲ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਹੁਣ ਜਿਸ ਤਰ੍ਹਾਂ ਗਰਮੀ ਦਾ ਮੌਸਮ ਹੈ ਤੇ ਗਰਮੀ ਦੇ ਵਿੱਚ ਜਿਹੜਾ ਵਾ ਪਸੀਨਾ ਬਹੁਤ ਆਉਂਦਾ ਹੈ, ਤੇ ਪਸੀਨਾ ਆਉਣ ਦੇ ਨਾਲ ਜਿਹੜੇ ਸਾਡੇ ਵਾਲ ਵਾ, ਵਾਲ ਜਦੋਂ ਅਸੀਂ ਕਿਚਨ 'ਚ ਕੰਮ ਕਰਦੇ ਹਾਂ ਜਾਂ ਕੋਈ ਵੀ ਕੰਮ ਕਰਦੇ ਹਾਂ, ਏਸੀ ਤੋਂ ਅਸੀਂ ਬਾਹਰ ਰਹਿੰਦੇ ਹਾਂ, ਤਾਂ ਫਿਰ ਸਾਨੂੰ ਜਿਹੜਾ ਪਸੀਨਾ ਆਉਂਦਾ ਤੇ ਪਸੀਨੇ ਦੇ ਨਾਲ ਜਿਹੜਾ ਵਾ ਉਹ ਸਾਡੇ ਵਾਲ ਜਿਹੜੇ ਆ ਉਹ ਗਿੱਲੇ ਹੋ ਜਾਂਦੇ ਆ, ਤੇ ਗਿੱਲੇ ਹੋਣ ਦੇ ਨਾਲ ਵਾਲ ਜਿਹੜੇ ਆ ਨਾ ਰੁੱਖੇ ਜਿਹੇ, ਬੇਜਾਨ ਜਿਹੇ ਹੋ ਜਾਂਦੇ ਆ। ਤੇ ਹੁਣ ਬਰਸਾਤਾਂ ਦਾ ਸੀਜ਼ਨ ਵੀ ਆਉਣ ਵਾਲਾ, ਤੇ ਬਰਸਾਤਾਂ ਦੇ ਵਿੱਚ ਵੀ ਸਿੱਲ ਨਮੀ ਜਿਹੀ ਦੇ ਨਾਲ ਨਾ ਵਾਲ ਜਿਹੜੇ ਆ ਰੁੱਖੇ ਰੁੱਖੇ ਜਿਹੇ ਹੋ ਜਾਂਦੇ ਆ, ਵਾਲ ਟੁੱਟਦੇ ਜ਼ਿਆਦਾ ਹੈ। ਬਰਸਾਤ ਦੇ ਮੌਸਮ ਵਿੱਚ ਤੁਸੀਂ ਆਮ ਹੀ ਦੇਖਿਓ ਕਿ ਵਾਲ ਜ਼ਿਆਦਾ ਟੁੱਟਦੇ ਆ ਤੇ ਵਾਲ ਕਮਜ਼ੋਰ ਹੋ ਜਾਂਦੇ ਆ। ਤੇ ਪਸੀਨੇ ਦੇ ਨਾਲ ਵੀ ਜਦੋਂ ਪਸੀਨਾ ਲਗਾਤਾਰ ਵਾਲਾਂ ਵਿੱਚ ਰਹਿੰਦਾ ਤੇ ਵਾਲ ਚਿਪਕੂ ਚਿਪਕੂ ਜਿਹੇ ਹੋ ਜਾਂਦੇ ਆ ਤੇ ਟੁੱਟਣੇ ਸ਼ੁਰੂ ਹੋ ਜਾਂਦੇ ਆ, ਤੇ ਵਾਲ ਇੱਕਦਮ ਜਿਹੜਾ ਉਹਨਾਂ ਦਾ ਨਾ ਸ਼ਾਈਨ ਵਾ, ਉਹਨਾਂ ਦੀ ਸੌਫਟਨੈਸ ਵਾ, ਉਹ ਖਤਮ ਹੋ ਜਾਂਦੀ ਆ ਤੇ ਖੁਰਦਰੇ ਜਿਹੇ ਝਾੜੂ ਟਾਈਪ ਜਿਹੇ ਹੋ ਜਾਂਦੇ ਆ। ਤੇ ਸਾਨੂੰ ਇਸ ਸੀਜ਼ਨ ਵਿੱਚ ਕੀ ਕਰਨਾ ਚਾਹੀਦਾ ਹੈ ਕਿ ਸਾਡੇ ਵਾਲ ਜਿਹੜੇ ਆ ਉਹ ਪਾਰਲਰ ਦੀ, ਸਲੂਨ ਦੀ ਤਰ੍ਹਾਂ, ਜਿਸ ਤਰ੍ਹਾਂ ਅਸੀਂ ਉੱਥੇ ਰਿਬੌਂਡਿੰਗ ਵਗੈਰਾ ਕਰਵਾ ਕੇ ਆਉਂਦੇ ਆ, ਸਪਾ ਕਰਾਉਂਦੇ ਆ, ਤਾਂ ਵਾਲ ਇੱਕਦਮ ਜਿਹੜੇ ਸੌਫਟ ਹੋ ਜਾਂਦੇ, ਸ਼ਾਈਨੀ ਹੋ ਜਾਂਦੇ ਆ। ਤੇ ਕਿਸ ਤਰ੍ਹਾਂ ਅਸੀਂ ਜਿਹੜਾ ਘਰ ਦੇ ਵਿੱਚ ਹੀ ਇਹਨਾਂ ਨੂੰ ਜਿਹੜਾ ਵਾ ਉਹ ਨੈਚੁਰਲ ਸ਼ਾਈਨ ਦੇ ਸਕਦੇ ਹਾਂ ਤੇ ਵਾਲਾਂ ਨੂੰ ਸੌਫਟ ਕਰ ਸਕਦੇ ਹਾਂ ਤੇ ਟੁੱਟਣੇ ਵੀ ਬੰਦ ਹੋ ਸਕਦੇ ਆ। ਤੇ ਇਹਦੇ ਵਾਸਤੇ ਅਸੀਂ ਵਾਲਾਂ ਲਈ ਕਿਹੜਾ ਪੈਕ ਤਿਆਰ ਕਰਾਂਗੇ ਤੇ ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਕਿਉਂਕਿ ਮੈਂ ਵੀ ਜਿਹੜਾ ਕਿਚਨ 'ਚ ਕੰਮ ਕਰਦੀ ਹਾਂ, ਕਿਚਨ ਦੇ ਵਿੱਚ ਕੰਮ ਕਰਨ ਦੇ ਨਾਲ ਜਿਹੜਾ ਪਸੀਨਾ ਆਉਣ ਦੇ ਨਾਲ ਮੇਰੇ ਵਾਲ ਵੀ ਜਿਹੜੇ ਆ ਰੁੱਖੇ ਜਿਹੇ ਹੋ ਜਾਂਦੇ ਆ, ਤਾਂ ਮੈਂ ਜਿਹੜਾ ਵਾ ਇਹਨੂੰ ਦਸ ਕੁ ਦਿਨ ਬਾਅਦ ਇਸ ਚੀਜ਼ ਨੂੰ ਟਰਾਈ ਕਰਦੀ ਹਾਂ ਤਾਂ ਵਾਲ ਜਿਹੜੇ ਇੱਕਦਮ ਜਿਹੜੇ ਸਿਲਕੀ ਹੋ ਜਾਂਦੇ ਆ, ਤੇ ਇਹਦੇ ਨਾਲ ਜਿਹੜੀ ਡੈਂਡਰਫ ਦੀ ਪ੍ਰੋਬਲਮ ਆ ਉਹ ਵੀ ਦੂਰ ਹੁੰਦੀ ਹੈ। ਤੁਸੀਂ ਇੱਕ ਵਾਰੀ ਇਸ ਚੀਜ਼ ਨੂੰ ਟਰਾਈ ਕਰਕੇ ਜ਼ਰੂਰ ਦੇਖਿਓ। ਤੇ ਹੁਣ ਮੈਂ ਕਿਚਨ 'ਚੋਂ ਕੰਮ ਕਰਕੇ ਆਈ ਹਾਂ ਤੇ ਮੇਰੇ ਵਾਲ ਜਿਹੜੇ ਗਿੱਲੇ ਆ ਤੇ ਇੱਕਦਮ ਜਿਹੜੇ ਨਾ ਰੁੱਖੇ ਜਿਹੇ ਹੋ ਗਏ ਆ, ਤੇ ਜਿਸ ਤਰ੍ਹਾਂ ਇਹ ਜੁੜੇ ਜੁੜੇ ਜਿਹੇ ਹੋ ਗਏ ਆ। ਤੇ ਹੁਣ ਅਸੀਂ ਇਹਦੇ ਤੇ ਮੈਂ ਪੈਕ ਲਗਾਉਣ ਲੱਗੀ ਸੀ ਤੇ ਮੈਂ ਕਿਹਾ ਵੀ ਚਲੋ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਤੇ ਹੁਣ ਅਸੀਂ ਜਿਹੜਾ ਉਹ ਪਹਿਲਾਂ ਪੈਕ ਤਿਆਰ ਕਰਾਂਗੇ, ਉਹਦੇ ਵਾਸਤੇ ਅਸੀਂ ਕੀ ਕਰਾਂਗੇ, ਉਹਦੇ ਵਾਸਤੇ ਅਸੀਂ ਲਿਆ ਹੈ ਦਹੀਂ। ਦਹੀਂ ਤੁਸੀਂ ਆਪਣੇ ਵਾਲਾਂ ਦੀ ਲੈਂਥ ਦੇ ਅਕੋਰਡਿੰਗ ਲੈ ਲਿਓ। ਤੇ ਇਹ ਹੈ ਜੀ ਐਲੋਵੇਰਾ ਜੈਲ ਤੇ ਇੱਕ ਹੈ ਨਿੰਬੂ। ਤੇ ਜਿਹੜੇ ਵੈਜੀਟੇਰੀਅਨ ਆ ਉਹ ਨਿੰਬੂ ਯੂਜ਼ ਕਰ ਸਕਦੇ ਆ, ਜਿਹੜੇ ਨਾਨ ਵੈਜੀਟੇਰੀਅਨ ਵਾ ਉਹ ਜਿਹੜਾ ਵਾ ਇੱਕ ਆਂਡਾ ਵੀ ਯੂਜ਼ ਕਰ ਸਕਦੇ ਆ, ਐਗ ਯੂਜ਼ ਕਰ ਸਕਦੇ ਹੋ ਤੁਸੀਂ। ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਲਾ ਕੇ ਅਸੀਂ ਪੇਸਟ ਤਿਆਰ ਕਰਾਂਗੇ ਤੇ ਉਹ ਅਸੀਂ ਵਾਲਾਂ ਤੇ ਲਗਾਵਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਜਿਹੜਾ ਵਾ ਇਹਨੂੰ ਤਿਆਰ ਕਰਦੇ ਆ, ਜਿਹੜੀ ਐਲੋਵੇਰਾ ਜੈਲ।
ਐਲੋਵੇਰਾ ਜੈਲ ਜਿਹੜੇ ਅਸੀਂ ਘਰ 'ਚ ਬੀਜੀ ਹੋਈ ਹੈ, ਜਿਹੜੀ ਐਲੋਵੇਰਾ ਅਸੀਂ ਲੈ ਲਈ ਹੈ, ਤੇ ਉਹਦੇ ਅਸੀਂ ਸਾਈਡਾਂ ਤੋਂ ਇਸ ਤਰੀਕੇ ਦੇ ਨਾਲ ਕੱਟ ਕੇ ਤੇ ਜਿਹੜੀ ਸਾਈਡ ਤੋਂ ਪਲੇਨ ਹੁੰਦਾ ਹੈ ਉਹ ਸਾਈਡ ਨੂੰ ਅਸੀਂ ਉੱਪਰੋਂ ਕੱਟ ਦੇਵਾਂਗੇ ਤੇ ਵਿੱਚੋਂ ਜਿਹੜੀ ਦੇਖੋ ਇਹ ਜੈਲ ਨਿਕਲ ਆਈ ਹੈ। ਤੇ ਇਸ ਜੈਲ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਕੱਢਾਂਗੇ? ਇਹਨੂੰ ਅਸੀਂ ਇਹਦੇ ਨਾਲ ਜਿਹੜਾ ਬਿੱਲੀ ਕਸ਼ ਆ, ਇਹਦੀ ਹੈਲਪ ਦੇ ਨਾਲ ਅਸੀਂ ਇਸ ਤਰੀਕੇ ਦੇ ਨਾਲ ਕਰਕੇ ਤੇ ਸਾਰੀ ਜੈਲ ਅਸੀਂ ਜਿਹੜੀ ਆ ਉਹ ਬਾਹਰ ਕੱਢ ਲਵਾਂਗੇ। ਇਸ ਤਰੀਕੇ ਨਾਲ ਬਹੁਤ ਵਧੀਆ ਜਿਹੜੀ ਜੈਲ ਉਹ ਨਿਕਲ ਜਾਂਦੀ ਹੈ। ਤੇ ਤੁਸੀਂ ਚਾਕੂ ਦੀ ਹੈਲਪ ਦੇ ਨਾਲ ਵੀ ਸਾਰੇ ਪੀਸ ਕੱਟ ਸਕਦੇ ਵਿੱਚੋਂ ਤੇ ਫਿਰ ਤੁਸੀਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਸਕਦੇ ਹੋ। ਤੇ ਇਸ ਦੇ ਨਾਲ ਜਿਹੜਾ ਵਾ ਗ੍ਰਾਈਂਡ ਹੋ ਕੇ ਹੀ ਜਿਹੜੀ ਆ ਜੈਲ ਬਾਹਰ ਨਿਕਲਦੀ ਹੈ। ਤੇ ਤੁਸੀਂ ਆਪਣੇ ਵਾਲਾਂ ਦੇ ਅਕੋਰਡਿੰਗ ਜਿੰਨੀ ਜੈਲ ਲੈਣੀ ਚਾਹੋ ਲੈ ਸਕਦੇ ਹੋ। ਜੇ ਵਾਲ ਲੈਂਥੀ ਹੈ ਤੁਹਾਡੇ, ਲੰਬੇ ਆ, ਤਾਂ ਤੁਸੀਂ ਐਲੋਵੀਰਾ ਦੇ ਤਿੰਨ ਚਾਰ ਜਿਹੜੇ ਆ ਉਹ ਪੱਤੇ ਲੈ ਸਕਦੇ ਹੋ। ਮੇਰੀ ਲੈਂਥ ਛੋਟੀ ਹੈ ਤਾਂ ਮੈਨੂੰ ਮੇਰੇ ਵਾਸਤੇ ਇੰਨੀ ਕੁ ਕਾਫੀ ਹੈ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਜਿਹੜਾ ਵਾ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਿਹੜੀ ਥੋੜ੍ਹੀ ਬਹੁਤੀ ਜੈਲ ਬਚੀ ਸੀ ਉਹਨੂੰ ਮੈਂ ਇਸ ਤਰੀਕੇ ਨਾਲ ਚਾਕੂ ਦੀ ਹੈਲਪ ਦੇ ਨਾਲ ਜਿਹੜਾ ਵਾ ਉਹ ਕੱਢ ਲਿਆ। ਤੇ ਇਹ ਜਿਹੜੀ ਜੈਲ ਵਾ ਐਲੋਵੀਰਾ, ਇਹ ਸਾਡੇ ਵਾਲਾਂ ਨੂੰ ਜਿਹੜਾ ਬਹੁਤ ਹੀ ਸ਼ਾਈਨੀ ਕਰਦੀ ਹੈ ਤੇ ਸੌਫਟ ਕਰ ਦਿੰਦੀ ਹੈ। ਤੇ ਦੂਸਰਾ ਜਿਹੜੇ ਵਾਲ ਰਫ ਹੋਏ ਹੁੰਦੇ ਆ ਉਹਨਾਂ ਨੂੰ ਜਿਹੜਾ ਵਾ ਇੱਕਦਮ ਜਿਹੜਾ ਵਾ ਕਰ ਦਿੰਦੀ ਆ ਨਰਮ ਸੌਫਟ। ਤੇ ਜਿਹੜਾ ਦਹੀਂ ਆ ਉਹ ਸਾਡੇ ਵਾਲਾਂ ਦੇ ਵਿੱਚ ਜਿਹੜੀ ਡੈਂਡਰਫ ਵਗੈਰਾ ਹੁੰਦੀ ਆ ਉਹਨੂੰ ਜਿਹੜਾ ਵਾ ਉਹ ਖਤਮ ਕਰਦਾ ਏ ਤੇ ਜਿਹੜੀਆਂ ਸਾਡੀਆਂ ਰੂਟਸ ਆ ਉਹਨੂੰ ਮਜ਼ਬੂਤ ਕਰਦਾ ਏ। ਇਹਦੇ ਵਿੱਚ ਕੈਲਸ਼ੀਅਮ, ਪ੍ਰੋਟੀਨ ਭਰਪੂਰ ਮਾਤਰਾ ਵਿੱਚ ਹੁੰਦਾ ਏ ਤੇ ਦਹੀਂ ਜਿਹੜਾ ਵਾ ਸਾਡੇ ਵਾਲਾਂ ਵਾਸਤੇ ਬਹੁਤ ਹੀ ਵਧੀਆ ਹੈ। ਤੇ ਇਸ ਤੋਂ ਇਲਾਵਾ ਅਸੀਂ ਇਹਦੇ ਵਿੱਚ ਜਿਹੜਾ ਇਹ ਲੈਮਨ ਨਿਚੋੜਾਂਗੇ। ਲੈਮਨ ਵੀ ਜਿਹੜਾ ਵਾ ਉਹ ਡੈਂਡਰਫ ਨੂੰ ਜਿਹੜਾ ਵਾ ਉਹ ਘੱਟ ਕਰਦਾ ਹੈ। ਜਿਹਦੇ ਵਾਲਾਂ ਵਿੱਚ ਡੈਂਡਰਫ ਆ ਉਹਨੂੰ ਦਹੀਂ ਦੇ ਵਿੱਚ ਲੈਮਨ ਪਾ ਕੇ ਜ਼ਰੂਰ ਲਗਾਉਣਾ ਚਾਹੀਦਾ ਹੈ ਜਾਂ ਕੋਕੋਨਟ ਆਇਲ ਵਿੱਚ ਲੈਮਨ ਪਾ ਕੇ ਇਹਦੀ ਮਸਾਜ ਕਰਨੀ ਚਾਹੀਦੀ ਹੈ। ਬਹੁਤ ਵਧੀਆ ਰਿਜ਼ਲਟ ਮਿਲਦੇ ਆ। ਮੇਰੇ ਸਿਰ ਦੇ ਵਿੱਚ ਵਾਲਾਂ 'ਚ ਬਹੁਤ ਹੀ ਜ਼ਿਆਦਾ ਹੱਦ ਤੋਂ ਵੱਧ ਜਿਹਨੂੰ ਕਹਿੰਦੇ ਆ ਡੈਂਡਰਫ ਹੁੰਦੀ ਸੀਗੀ ਤੇ ਕਿਸੇ ਵੀ ਮੈਡੀਸਿਨ ਜਾਂ ਲਾ ਲਓ ਕਿ ਮੈਡੀਕਲ ਟਰੀਟਮੈਂਟ ਨਾਲ ਇਹਦਾ ਕੋਈ ਅਸਰ ਨਹੀਂ ਹੋਇਆ। ਮੇਰੇ ਤਾਂ ਸਿਰ ਵਿੱਚ ਜਿਹੜਾ ਆ ਖਾਰਸ਼ ਨਾਲ ਜ਼ਖਮ ਵੀ ਹੋ ਜਾਂਦੇ ਹੁੰਦੇ ਸੀਗੇ। ਤੇ ਇਹ ਜਿਹੜੀਆਂ ਹੋਮ ਰੈਮੀਡੀਜ਼ ਵਾ ਇਹਨਾਂ ਦੀ ਹੈਲਪ ਦੇ ਨਾਲ ਹੀ ਜਿਹੜੇ ਮੇਰਾ ਉਹ ਵਾਲ ਜਿਹੜੇ ਠੀਕ ਹੋਏ ਨੇ, ਡੈਂਡਰਫ ਹਟ ਗਿਆ ਹੈ। ਤੇ ਹੁਣ ਇਹਦੇ ਵਿੱਚ ਅਸੀਂ ਇੱਕ ਵਿਟਾਮਿਨ ਈ ਦਾ ਕੈਪਸੂਲ ਜਿਹੜਾ ਐਡ ਕਰ ਦੇਵਾਂਗੇ ਤੇ ਇਹ ਵੀ ਵਾਲਾਂ ਦੀਆਂ ਰੂਟਸ ਵਾਸਤੇ, ਜਿਹੜੇ ਵਾਲ ਟੁੱਟਦੇ ਝੜਦੇ ਨੇ ਸਾਡੇ, ਉਹਨਾਂ ਨੂੰ ਜਿਹੜੇ ਆ ਮਜ਼ਬੂਤ ਕਰ ਦਿੰਦੇ ਆ ਤੇ ਵਾਲ ਜਿਹੜੇ ਆ ਸਾਡੇ ਨਵੇਂ ਸਿਰੇ ਤੋਂ ਗਰੋ ਕਰਨ ਲੱਗ ਪੈਂਦੇ ਨੇ, ਨਵੇਂ ਵਾਲ ਉੱਗਣੇ ਸ਼ੁਰੂ ਹੋ ਜਾਂਦੇ ਨੇ। ਤੇ ਤੁਸੀਂ ਯਕੀਨ ਮੰਨਿਓ ਕਿ ਮੈਂ ਜਦੋਂ ਦੀ ਇਹ ਚੀਜ਼ਾਂ ਯੂਜ਼ ਕਰਨੀਆਂ ਸ਼ੁਰੂ ਕੀਤੀਆਂ, ਮੇਰੇ ਵਾਲ ਜਿਹੜੇ ਦੋ ਤਿੰਨ ਤੋਂ ਚਾਰ ਇੰਚ ਜਿਹੜੇ ਵੱਧ ਚੁੱਕੇ ਨੇ।
ਤੇ ਹੈਲਦੀ ਵੀ ਹੋ ਗਏ ਨੇ ਤੇ ਭਾਰਾਪਨ ਵੀ ਆ ਗਿਆ ਨੇ ਤੇ ਵਾਲ ਜਿਹੜੇ ਮੇਰੇ ਆ ਉਹ ਸਿਲਕੀ ਹੋ ਗਏ ਨੇ। ਤੇ ਬਸ ਗੱਲ ਇੰਨੀ ਕੁ ਆ ਕਿ ਕੇਅਰ ਦੀ ਜ਼ਰੂਰਤ ਹੈ। ਤੇ ਤੁਸੀਂ ਇਸ ਤਰੀਕੇ ਦੇ ਨਾਲ ਥੋੜ੍ਹੇ ਥੋੜ੍ਹੇ ਵਾਲ ਲੈ ਕੇ ਤੇ ਉਹਨਾਂ ਦੇ ਉੱਤੇ ਇਹ ਜਿਹੜੀ ਪੇਸਟ ਵਾ, ਲੇਪ ਆ, ਲਗਾਉਣਾ ਸ਼ੁਰੂ ਕਰ ਦੇਣਾ ਹੈ। ਆਪਣੇ ਵਾਲਾਂ ਦੀ ਕੇਅਰ ਜਿਹੜੀ ਹੈ ਆਪਣੇ ਹੱਥ ਵਾ, ਕਿਸੇ ਨੇ ਤਾਂ ਸਾਡੀ ਕੇਅਰ ਕਰਨੀ ਨਹੀਂ। ਤੇ ਜਦੋਂ ਅਸੀਂ ਹਰ ਇੱਕ ਚੀਜ਼ ਲਈ ਟਾਈਮ ਕੱਢਦੇ ਹਾਂ ਤਾਂ ਫਿਰ ਆਪਣੇ ਵਾਸਤੇ ਕਿਉਂ ਨਹੀਂ? ਤੁਹਾਨੂੰ ਇਹ ਜਿਹੜੇ ਦਸ ਪੰਦਰਾਂ ਮਿੰਟ ਆਪਣੇ ਵਾਸਤੇ ਕੱਢਣੇ ਚਾਹੀਦੇ ਆ, ਆਪਣੇ ਸਕਿਨ ਲਈ, ਆਪਣੇ ਹੇਅਰਸ ਲਈ, ਆਪਣੀ ਹੈਲਥ ਵਾਸਤੇ। ਤੇ ਜੇ ਅਸੀਂ ਇਹ ਟਾਈਮ ਕੱਢਦੇ ਹਾਂ ਤਾਂ ਅਸੀਂ ਆਪਣੇ ਆਪ ਨੂੰ ਬੈਟਰ ਬਣਾ ਸਕਦੇ ਹਾਂ ਦੂਸਰਿਆਂ ਦੇ ਕੰਪੈਰੀਟਿਵਲੀ। ਤੇ ਹੁਣ ਇਸ ਤਰੀਕੇ ਦੇ ਨਾਲ ਜਿਹੜੇ ਆ ਉਹ ਇੱਧਰਲੇ ਸਾਰੇ ਵਾਲ ਥੋੜ੍ਹੇ ਥੋੜ੍ਹੇ ਕਰਕੇ ਅਸੀਂ ਸਾਰਿਆਂ 'ਤੇ ਇਹ ਜਿਹੜਾ ਲੇਪ ਲਗਾ ਲਵਾਂਗੇ। ਤੇ ਹੁਣ ਮੈਂ ਸਾਰੇ ਵਾਲਾਂ ਦੇ ਉੱਤੇ ਜਿਹੜਾ ਵਾ ਇਹ ਲੇਪ ਲਗਾ ਲਿਆ ਹੈ। ਤੇ ਹੁਣ ਇਹਨਾਂ ਨੂੰ ਅਸੀਂ ਕਵਰ ਕਰਕੇ ਤੇ ਇੱਕ ਘੰਟੇ ਵਾਸਤੇ ਰੱਖਾਂਗੇ। ਇੱਕ ਘੰਟੇ ਤੋਂ ਬਾਅਦ ਫਿਰ ਅਸੀਂ ਜਿਹੜੇ ਆ ਵਾਲ ਆ ਉਹਨਾਂ ਨੂੰ ਜਿਹੜਾ ਵਾਸ਼ ਕਰ ਲਾਂਗੇ, ਸਿੰਪਲ ਨਾਰਮਲ ਪਾਣੀ ਦੇ ਨਾਲ ਵਾਸ਼ ਕਰ ਲਾਂਗੇ। ਤੇ ਇੰਨੇ ਸੌਫਟ ਹੋ ਜਾਂਦੇ ਆ ਕਿ ਸਾਨੂੰ ਕਿਸੇ ਵੀ ਕੰਡੀਸ਼ਨਰ ਦੀ ਜ਼ਰੂਰਤ ਨਹੀਂ ਪੈਂਦੀ ਤੇ ਵਾਲ ਜਿਹੜੇ ਥਿੱਕ ਹੋ ਜਾਂਦੇ ਆ ਤੇ ਇਹਨਾਂ ਵਿੱਚ ਭਾਰੀਪਨ ਆਉਣਾ ਸ਼ੁਰੂ ਹੋ ਜਾਂਦਾ ਨੇ। ਤੇ ਤੁਸੀਂ ਇਹਨੂੰ ਜਿਹੜਾ ਵਾ ਇਸ ਤਰ੍ਹਾਂ ਯੂਜ਼ ਕਰੋਗੇ, ਹਫਤੇ ਵਿੱਚ ਦੋ ਵਾਰੀ ਯੂਜ਼ ਕਰੋਗੇ ਤਾਂ ਹਫਤੇ ਬਾਅਦ ਹੀ ਤੁਹਾਨੂੰ ਰਿਜ਼ਲਟ ਦਿਖੇਗਾ।
ਇੱਕ ਘੰਟੇ ਬਾਅਦ ਜਿਹੜਾ ਵਾ ਹੁਣ ਅਸੀਂ ਜਿਹੜਾ ਵਾ ਸਿਰ ਆਪਣਾ ਹੈਡ ਵਾਸ਼ ਕਰ ਲਿਆ ਸੀਗਾ ਤੇ ਹੁਣ ਵਾਲ ਜਿਹੜੇ ਆ ਥੋੜ੍ਹੇ ਜਿਹੇ ਸੁੱਕ ਗਏ ਆ ਤੇ ਤੁਹਾਨੂੰ ਮੈਂ ਜਿਹੜਾ ਵਾ ਉਹ ਕੌਮ ਕਰਕੇ ਦਿਖਾਉਣੀ ਆ ਕਿ ਵਾਲ ਜਿਹੜੇ ਦੇਖੋ ਕਿੰਨੇ ਸ਼ਾਈਨੀ ਹੋ ਗਏ ਆ। ਮੈਂ ਤੁਹਾਨੂੰ ਲਾਗੋਂ ਤੋਂ ਦਿਖਾ ਰਹੀ ਹਾਂ। ਤੇ ਵਾਲ ਜਿਹੜੇ ਆ ਬਿਲਕੁਲ ਐਨ ਸ਼ਾਈਨਿੰਗ ਵਾਲੇ ਹੋ ਗਏ ਤੇ ਬਿਲਕੁਲ ਐਨ ਸੌਫਟ ਹੋ ਗਏ ਆ। ਇਹ ਦੇਖੋ, ਵਾਲ ਜਿਹੜੇ ਇੱਕਦਮ ਜਿਹੜੇ ਸਿਲਕੀ, ਸ਼ਾਈਨੀ ਤੇ ਸੌਫਟ ਹੋ ਗਏ। ਤੁਸੀਂ ਆਪ ਹੀ ਦੇਖ ਸਕਦੇ ਹੋ ਵਾਲਾਂ ਤੇ ਕਿੰਨੀ ਸ਼ਾਈਨ ਹੈ। ਤੇ ਜੇ ਤੁਹਾਡੇ ਵਾਲ ਵੀ ਇਸ ਤਰੀਕੇ ਦੇ ਨਾਲ ਜਿਹੜੇ ਰਫ ਹੋ ਗਏ ਆ ਤਾਂ ਤੁਸੀਂ ਇਹ ਜਿਹੜਾ ਪੈਕ ਲਗਾ ਕੇ ਤੇ ਵਾਲਾਂ ਨੂੰ ਜਿਹੜਾ ਵਾ ਸੌਫਟ ਤੇ ਸਿਲਕੀ ਬਣਾ ਸਕਦੇ ਹੋ। ਤੇ ਉਮੀਦ ਕਰਦੇ ਕਿ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਪਸੰਦ ਆਈ ਹੋਵੇਗੀ। ਜੇ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਵੱਧ ਤੋਂ ਵੱਧ ਜਿਹੜਾ ਸਪੋਰਟ ਕਰਿਆ ਕਰੋ ਤਾਂ ਜੋ ਅਸੀਂ ਤੁਹਾਡੇ ਵਾਸਤੇ ਕੋਈ ਨਵੀਂ ਵੀਡੀਓ ਲੈ ਕੇ ਆ ਸਕੀਏ। ਮਿਲਦੇ ਆ ਫਿਰ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।